ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਅਥ ਚੰਡੀ ਚਰਿੱਤਰ ਉਕਤ ਬਿਲਾਸ ਸਵਈਆ। ਆਦ ਅਪਾਰ ਅਲੇਖ ਅਨੰਤ ਅਕਾਲ ਅਭੇਖ ਅਲਖ ਅਨਾਸਾ। ਕੈ ਸਿਵ ਸਕਤ ਦਏ ਸਰੋਤ ਚਾਰ ਰਜੋ ਤਮ ਸਤ ਤਿਹੂ ਪੁਰ ਬਾਸਾ। ਦਿਓਸ ਨਿਸਾ ਸਸ ਸੂਰ ਕੈ ਦੀਪ ਸੋ ਸ੍ਰਿਸ਼ਟ ਰਚੀ ਪੰਚ ਤਤ ਪ੍ਰਕਾਸ਼ਾ। ਬੈਰ ਬਢਾਏ ਲਰਾਏ ਸੁਰਾਸੁਰ ਆਪਹਿ ਦੇਖਤ ਬੈਠ ਤਮਾਸਾ। ਦੋਹਰਾ ਕਿਰਪਾ ਸਿੰਧ ਤੁਮਰੀ ਕਿਰਪਾ ਜੋ ਕਛ ਮੋਹ ਪਰ ਹੋਏ। ਰਚੋ ਚੰਡਕਾ ਕੀ ਕਥਾ ਬਾਣੀ ਸੁਭ ਸਭ ਹੋਏ। ਜੋਤ ਜਗਮਗੈ ਜਗਤ ਮੈਂ ਚੰਡ ਚਮੁੰਡ ਪ੍ਰਚੰਡ। ਭੁਜ ਦੰਡਨ ਦੰਡਨ ਅਸੁਰ ਮੰਡਨ ਭੁਇ ਨਵਖੰਡ। ਸਵਈਆ। ਤਾਰਨ ਲੋਕ ਉਧਾਰਨ ਭੂਮੈ ਹੈ ਦੈਤ ਸੰਘਾਰਨ ਚੰਡ ਤੁਹੀ ਹੈ। ਕਾਰਨ ਈਸ ਕਲਾ ਕਮਲਾ ਹਰ ਅਦਰ ਸੁਤਾ ਜਹ ਦੇਖੋ ਉਹੀ ਹੈ। ਤਾਮਸ ਤਾ ਮਮਤਾ ਨਮਤਾ ਕਵਤਾ ਕਵ ਕੇ ਮਨ ਮੱਧ ਗੁਹੀ ਹੈ। ਕੀਨੋ ਹੈ ਕੰਚਨ ਲੋਹ ਜਗਤ ਮੈਂ ਪਾਰਸ ਮੂਰਤ ਜਾਹੇ ਛੁਹੀ ਹੈ। ਦੋਹਰਾ ਪ੍ਰਮੁੱਦ ਕਰਨ ਸਭ ਭੈ ਹਰਨ ਨਾਮ ਚੰਡਕਾ ਜਾਸ। ਰਚੋ ਚਰਿਤ੍ਰ ਬਚਿੱਤਰ ਤੁ ਕਰੋ ਸੁਬੁੱਧ ਪ੍ਰਕਾਸ਼। ਪੁਨਹਾ ਆਇਸ ਅਬ ਜੋ ਹੋਏ ਗ੍ਰੰਥ ਤਉ ਮੈਂ ਰਚਉ। ਰਤਨ ਪ੍ਰਮੁੱਦ ਕਰ ਬਚਨ ਦੀਨ ਤਾ ਮੈਂ ਗਚਉ। ਭਾਖਾ ਸੁਭ ਸਭ ਕਰਹੁ ਧਰਿ ਕ੍ਰਿਤ ਮੈਂ। ਅਦਭੁਤ ਕਥਾ ਅਪਾਰ ਸਮਝ ਕਰ ਚਿੱਤ ਮੈਂ। ਸਵਈਆ ਤਰਾਸ ਕੁਟੰਬ ਕੇ ਹੋਏ ਕੈ ਉਦਾਸ। ਆਵਾਸ ਕੋ ਤਿਆਗ ਬਸਿਓ ਬਨ ਰਾਈ। ਨਾਮ ਸੁਰਥ ਮੁਨੀਸਰ ਬੇਖ ਸਮੇਤ ਸਮਾਧ ਸਮਾਦ ਲਗਾਈ। ਚੰਡ ਅਖੰਡ ਖੰਡੇ ਕਰ ਕੋਪ ਭਈ ਸੁਰ ਰਛਨ ਕੋ ਸਮੁਹਾਈ। ਬੂਝਹੁ ਜਾਏ ਤਿਨੈ ਤੁਮ ਸਾਧ ਅਗਾਧ ਕਥਾ ਕਿਹ ਭਾਂਤ ਸੁਨਾਈ। ਤੋਟਕ ਛੰਦ। ਮੁਨੀਸਰੋ ਵਾਚ। ਹਰ ਸੋਏ ਰਹੈ ਸਜ ਸੈਨ ਤਹਾ ਜਲ ਜਾਲ ਕਰਾਲ ਵਿਸਾਲ ਜਹਾ। ਭਇਓ ਨਾਭ ਸਰੋਜ ਤੇ ਬਿਸ ਕਰਤਾ। ਸਰੁਤ ਮੈਲ ਤੇ ਦੈਤ ਰਚੇ ਜੁਗਤਾ। ਮਦ ਕੈਟਬ ਨਾਮ ਧਰੇ ਤਿਨ ਕੇ ਅਤ ਦੀਰਘ ਦੇਹ ਭਏ ਜਿਨ ਕੇ। ਤਿਨ ਦੇਖ ਲੁਕੇਸ ਡਰਿਓ ਹੀਅ ਮੈਂ ਜਗ ਮਾਤ ਕੋ ਧਿਆਨ ਧਰਿਓ ਜੀਅ ਮੈਂ।
ਦੋਹਰਾ। ਛੁਟੀ ਚੰਡ ਜਾਗੇ ਬ੍ਰਹਮ, ਕਰਿਓ ਜੁਧ ਕੋ ਸਾਜ। ਦੈਤ ਸਭੈ ਘਟ ਜਾਹੇ ਜਿਉ, ਵੱਢੈ ਦੇਵਤਨ ਰਾਜ। ਸਵਈਆ। ਜੁਧ ਕਰਿਓ ਤਿਨ ਸੋ ਭਗਵੰਤ, ਨ ਮਾਰ ਸਕੈ ਅਤ ਦੈਤ ਬਲੀ ਹੈ। ਸਾਲ ਭਏ ਤਿਨ ਪੰਚ ਹਜ਼ਾਰ, ਦੁਹੂ ਲਰਤੇ ਨਹਿ ਬਾਂਹ ਟਲੀ ਹੈ। ਦੈਤਨ ਰੀਝ ਕਹਿਓ ਬਰ ਮਾਂਗ, ਕਹਿਓ ਹਰ ਸੀਸਨ ਦੇਹ ਭਲੀ ਹੈ। ਧਾਰ ਉਰੂ ਪਰ ਚੱਕਰ ਸੋ ਕਾਟ ਕੈ, ਜੋਤ ਲੈ ਆਪਣੈ ਅੰਗ ਮਲੀ ਹੈ। ਸੋਰਠਾ। ਦੇਵਨ ਥਾਪਿਓ ਰਾਜ, ਮਧ ਕੈਟਬ ਕਉ ਮਾਰ ਕੈ, ਦੀਨੋ ਸਕਲ ਸਮਾਜ। ਬੈਕੁੰਠ ਗਾਮੀ ਹਰ ਭਏ। ਇਤ ਸ੍ਰੀ ਮਾਰਕੰਡੇ ਪੁਰਾਨੇ ਸ੍ਰੀ ਚੰਡੀ ਚਰਿੱਤਰ ਉਕਤ ਬਿਲਾਸ ਮਧ ਕੈਟਬ ਬਧੈ ਹੈ ਪ੍ਰਥਮ ਧਿਆਏ। ਪੁਨਹ ਬਹੁਰ ਭਇਓ ਮਹਿਖਾਸੁਰ, ਤਿਨ ਤੋ ਕਿਆ ਕੀਆ। ਭੁਜਾ ਜੋਰ ਕਰ ਜੁਧ ਜੀਤ ਸਭ ਜਗ ਲਿਆ। ਸੂਰ ਸਮੂਹ ਸੰਘਾਰੇ ਰਣਹਿ ਪਚਾਰ ਕੈ, ਟੂਕ ਟੂਕ ਕਰ ਡਾਰੇ ਆਯੁਧ ਧਾਰ ਕੈ। ਸਵਈਆ। ਜੁਧ ਕਰਿਓ ਮਹਿਖਾਸੁਰ ਦਾਨਵ ਮਾਰ ਸਭੈ ਸੁਰ ਸੈਨ ਗਿਰਾਇਓ। ਕੈ ਕੈ ਦੋ ਟੂਕ ਭਏ ਕੈ ਕੈ ਦੋ ਟੂਕ ਦਏ ਅਰ ਖੇਤ, ਮਹਾਬਰ ਬੰਡ ਮਹਾਰਨ ਪਾਇਓ। ਸ਼ਰੌਣਤ ਰੰਗ ਸਨਿਓ ਨਿਸਰਿਓ, ਜਸ ਆ ਛਬ ਕੋ ਮਨ ਮੈਂ ਇਹ ਆਇਓ। ਮਾਰ ਕੈ ਛਤਰਨ ਕੁੰਡ ਕੈ ਛੇਤਰ ਮੈਂ, ਮਾਨਹੁ ਪੈਠ ਕੈ ਰਾਮ ਜੂ ਨਾਇਓ। ਸਵਈਆ। ਲੈ ਮਹਿਖਾਸੁਰ ਅਸਤਰ ਸੋ ਸ਼ਸਤਰ, ਸਭੈ ਕਲਵਤਰ ਜਿਉ ਚੀਰ ਕੈ ਡਾਰੇ। ਲੁੱਥ ਪੈ ਲੁੱਥ ਰਹੀ ਗੁੱਥ ਜੁਥ, ਗਿਰੇ ਗਿਰ ਸੇ ਰਥ ਸਿੰਧਵ ਭਾਰੇ। ਗੂਦ ਸਨੇ ਸਿਤ ਲੋਹੂ ਮੈਂ ਲਾਲ ਕਰਾਲ ਪਰੇ, ਰਨ ਮੈਂ ਗਜ ਕਾਰੇ। ਜਿਉ ਦਰਜੀ ਜਮ ਮ੍ਰਿਤ ਕੇ ਸੀਤ ਮੈਂ ਬਾਗੇ, ਅਨੇਕ ਕਤਾ ਕਰ ਡਾਰੇ। ਸਵਈਆ। ਲੈ ਸੁਰ ਸੰਗ ਸਭੈ ਸੁਰਪਾਲ, ਸੋ ਕੋਪ ਕੈ ਸਤਰ ਕੀ ਸੈਨ ਪੈ ਧਾਏ। ਦੈ ਮੁਖ ਢਾਰ ਲਿਏ ਕਰਵਾਰ, ਹਕਾਰ ਪਚਾਰ ਪ੍ਰਹਾਰ ਲਗਾਏ। ਸ਼ਰੌਣ ਮੈਂ ਦੈਤ ਸੁਰੰਗ ਭਏ, ਕਬਨੇ ਮਨ ਭਾਉ ਇਹ ਛਬ ਪਾਏ। ਰਾਮ ਮਨੋ ਰਨ ਜੀਤ ਕੈ ਭਾਲਕ, ਦੈ ਸਿਰ ਪਾਉ ਸਭੈ ਪਹਿਰਾਏ। ਸਵਈਆ। ਘਾਇਲ ਘੂਮਤ ਹੈ ਰਨ ਮੈਂ ਇਕ ਲੋਟਤ ਹੈ ਧਰਨੀ ਬਿਲ ਲਾਤੇ। ਦੌਰਤ ਬੀਚ ਕਬੰਧ ਫਿਰੈ ਜਿਹ ਦੇਖਤ ਕਾਇਰ ਹੈ ਡਰ ਪਾਤੇ। ਇਉ ਮਹਿਖਾਸੁਰ ਜੁਧ ਕੀਓ ਤਬ ਜੰਬੁਕ ਗਿਰਜ ਭਏ ਰੰਗ ਰਾਤੇ। ਸ਼ਰੌਣ ਪ੍ਰਵਾਹ ਮੈਂ ਪਾਏ ਪਸਾਰ ਕੇ ਸੋਏ ਹੈ ਸੂਰ ਮਨੋ ਮਦ ਮਾਤੇ। ਸਵਈਆ। ਜੁਧ ਕੀਓ ਮਹਿਖਾਸੁਰ ਦਾਨਵ ਦੇਖਤ ਭਾਨ ਚੱਲੈ ਨਹੀਂ ਪੰਥਾ। ਸ਼ਰੌਣ ਸਮੂਹ ਚੱਲਿਓ ਲਖ ਕੈ, ਚਤੁਰਾਨਨ ਭੂਲ ਗਏ ਸਭ ਗ੍ਰੰਥਾ। ਮਾਸ ਨਿਹਾਰ ਕੈ ਗ੍ਰਿਜ ਰੜੈ, ਚਟ ਸਾਰ ਪੜੈ ਜਿਮ ਬਾਰਕ ਸੰਥਾ। ਸਾਰ ਸੁਤੀ ਤਟ ਲੈ ਭਟ ਲੋਥ, ਸ੍ਰਿੰਗਾਲ ਕੇ ਮੱਧ ਸ੍ਰਿੰਗਾਲ ਕੇ ਸਿੱਧ ਬਨਾਵਤ ਕੰਥਾ। ਦੋਹਰਾ।
ਅਗਨਤ ਮਾਰੇ ਗਨੈ ਕੋ ਭੱਜੇ ਜੋ ਸੁਰ ਕਰ ਤਰਾਸ। ਧਾਰ ਧਿਆਨ ਮਨ ਸਿਵਾ ਕੋ ਤਕੀ ਪੁਰੀ ਕੈਲਾਸ। ਸੋਰਠਾ ਦੇਵਨ ਕੋ ਧਨ ਧਾਮ। ਸਭ ਦੈਤਨ ਲਿਓ ਛਿਨਾਏ ਕੈ ਦਏ ਕਾਢ ਸੁਰ ਧਾਮ। ਤੇ ਬਸੇ ਸਿਵਪੁਰੀ ਜਾਏ। ਦੋਹਰਾ ਕਿਤਕ ਦਿਵਸ ਬੀਤੇ ਤਹਾਂ ਨਾਵਨ ਨਿਕਸੀ ਦੇਵ। ਬਿਦ ਪੂਰਬ ਸਭ ਦੇਵਤਨ ਕਰੀ ਦੇਵ ਕੀ ਸੇਵ। ਰੇਖਤਾ ਕਰੀ ਹੈ ਹਕੀਕਤ ਮਾਲੂਮ ਖੁਦ ਦੇਵੀ ਸੇਤੀ ਲਿਆ ਮਹਿਖਾਸੁਰ ਹਮਾਰਾ ਛੀਨ ਧਾਮ ਹੈ। ਕੀਜੈ ਸੋਈ ਬਾਤ ਮਾਤ ਤੁਮ ਕਉ ਸੁਹਾਤ। ਸਭ ਸੇਵਕ ਕਦੀਮ ਤਕ ਆਏ ਤੇਰੀ ਸਾਮ ਹੈ। ਦੀਜੈ ਬਾਜ ਦੇਸ ਹਮੈ ਮੇਟੀਐ ਕਲੇਸ ਲੇਸ ਕੀਜੀਏ ਅਭੇਸ ਉਨੈ ਭਇ ਉਨੈ ਬਡੋ ਯਹ ਕਾਮ ਹੈ। ਕੂਕਰ ਕੁਮਾਰਤ ਨ ਕੋਊ ਨਾਮ ਲੈ ਕੈ ਤਾਹਿ ਮਾਰਤ ਹੈ। ਤਾ ਕੋ ਲੈ ਕੈ ਖਾਵੰਦ ਕੋ ਨਾਮ ਹੈ। ਦੋਹਰਾ ਸੁਨਤ ਬਚਨ ਏ ਚੰਡਕਾ ਮਨ ਮੈਂ ਉਠੇ ਰਿਸਾਏ। ਸਭ ਦੈਤਨ ਕੋ ਛੈ ਕਰਉ ਬਸਉ ਸਿਵਪੁਰੀ ਜਾਏ। ਦੈਤਨ ਕੇ ਬਧ ਕੋ ਜਬੈ ਚੰਡੀ ਕੀਓ ਪ੍ਰਕਾਸ਼। ਸਿੰਘ ਸੰਖ ਔਰ ਅਸਤਰ ਸਭ ਸ਼ਸਤਰ ਆਏਗੇ ਪਾਸ। ਦੈਤ ਸੰਘਾਰਨ ਕੇ ਨਿਮਿਤ ਕਾਲ ਜਨਮ ਇਹ ਲੀਨ। ਸਿੰਘ ਚੰਡ ਬਾਹਨ ਭਇਓ ਸਤਰਨ ਕਉ ਦੁਖ ਦੀਨ। ਸਵਈਆ ਦਾਰੁਨ ਦੀਰਘ ਦਿੱਗਜ ਸੇ ਬਲ ਸਿੰਘਹਿ ਕੇ ਬਲ ਸਿੰਘ ਧਰੇ ਹੈ। ਰੋਮ ਮਨੋ ਸਰ ਕਾਲਹਿ ਕੇ ਜਨ ਪਾਹਨ ਪੀਤ ਪੈ ਬ੍ਰਿਛ ਹਰੇ ਹੈ। ਮੇਰ ਕੇ ਮਧ ਮਨੋ ਜਮਨਾ ਲਰ ਕੇਤਕੀ ਪੁੰਜ ਪੈ ਭ੍ਰਿੰਗ ਢਰੇ ਹੈ। ਮਾਨੋ ਮਹਾਪ੍ਰਿਥ ਲੈ ਕੈ ਕਮਾਨ ਸੋ ਭੂ ਧਰ ਭੂਮ ਤੇ ਨਿਆਰੇ ਕਰੇ ਹੈ। ਦੋਹਰਾ ਘੰਟਾ ਗਦਾ ਤ੍ਰਿਸੂਲ ਅਸ ਸੰਖ ਸਰਾਸਨ ਬਾਨ। ਚੱਕਰ ਬੱਕਰ ਕਰ ਮੈਂ ਲੀਏ ਜਨ ਗ੍ਰੀਖਮ ਰਿਤ ਭਾਨ। ਚੰਡ ਕੋਪ ਕਰ ਚੰਡਕਾ ਇਹ ਆਯੁਧ ਕਰ ਲੀਨ। ਨਿਟ ਨਿਕਟ ਬਿਕਟ ਪੁਰ ਦੈਤ ਕੇ ਘੰਟਾ ਕੀ ਧੁਨ ਕੀਨ। ਦੋਹਰਾ ਸੁਨ ਘੰਟਾ ਕੇ ਹਰ ਸ਼ਬਦ ਅਸੁਰਨ ਆਸ ਰਨ ਲੀਨ। ਚੜੇ ਕੋਪ ਕੈ ਜੂਥ ਹੋਏ ਜਤਨ ਜੁਧ ਕੋ ਕੀਨ। ਪੈਤਾਲੀਸ ਪਦਮ ਅਸੁਰ ਸਜਿਓ ਕਟਕ ਚਤੁਰੰਗ। ਕਛ ਬਾਏਂ ਕਛ ਦਾਹਨੈ ਕਛ ਭਟ ਨ੍ਰਿਪ ਕੇ ਸੰਗ। ਭਏ ਇਕੱਠੇ ਦਲ ਪਦਮ ਦਸ ਪੰਦਰਹ ਅਰ ਬੀਸ। ਪੰਦਰਹ ਕੀਨੇ ਦਾਹਨੇ ਦਸ ਬਾਏਂ ਸੰਗ ਬੀਸ। ਦੋਹਰਾ ਦੌਰ ਸਭੈ ਇਕ ਬਾਰ ਹੀ ਦੈਤ ਸੋ ਆਏ ਹੈ ਚੰਡ ਕੇ ਸਾਮੋਹਿ ਕਾਰੇ। ਲੈ ਕਰ ਬਾਣ ਕਮਾਨਨ ਤਾਨ ਘਣੇ ਅਰ ਕੋਪ ਸੌ ਸਿੰਘ ਪ੍ਰਹਾਰੇ। ਚੰਡ ਸੰਭਾਰ ਤਬੈ ਕਰਵਾਰ ਹਕਾਰ ਕੈ ਸਤਰ ਸਮੂਹ ਨਿਵਾਰੇ। ਖਾਂਡਵ ਜਾਰਨ ਕੋ ਅਗਨੀ ਤਿਹ ਪਾਰਥ ਨੇ ਜਨ ਮੇਘ ਬਿਡਾਰੇ।
ਦੋਹਰਾ। ਦੈਤ ਕੋਪ ਇਕ ਸਾਮੁਹਿ ਗਇਓ ਤੁਰੰਗਮ ਡਾਰ, ਸਨਮੁਖ ਦੇਵੀ ਕੇ ਭਇਓ ਸਲਭ ਦੀਪ ਅਨੁਹਾਰ। ਸਵਈਆ। ਬੀਰ ਬਲੀ ਸਿਰਦਾਰ ਦੈਤ, ਸੋ ਕ੍ਰੋਧ ਕੈ ਮਿਆਨ ਤੇ ਖਗ ਨਿਕਾਰਿਓ। ਏਕ ਦਇਓ ਤਨ ਚੰਡ ਪ੍ਰਚੰਡ ਕੈ, ਦੂਸਰ ਕੇ ਹਰ ਕੇ ਸਿਰ ਝਾਰਿਓ। ਚੰਡ ਸੰਭਾਰ ਤਬੈ ਬਲ ਧਾਰ ਲਇਓ ਗਹਿ ਨਾਰ ਧਰਾ ਪਰ ਮਾਰਿਓ। ਜਿਉ ਧੁਬੀਆ ਸਰਤਾ ਤਟ ਜਾਇ ਕੈ, ਲੈ ਪਟ ਕੋ ਪਟ ਸਾਥ ਪਛਾਰਿਓ। ਦੋਹਰਾ। ਦੇਵੀ ਮਾਰਿਓ ਦੈਤ ਇਉ ਲਰਿਓ ਜੋ ਸਨਮੁਖ ਆਏ। ਪੁਨ ਸਤਰਨ ਕੀ ਸੈਨ ਮੈਂ ਤਸੀ ਸੋ ਸੰਖ ਬਜਾਏ। ਸਵਈਆ। ਲੈ ਕਰ ਚੰਡ ਕੁਵੰਡ ਪ੍ਰਚੰਡ ਮਹਾਬਰ ਬੰਡ, ਤਬੈ ਇਹ ਕੀਨੋ ਏਕ ਹੀ ਬਾਰ ਨਿਹਾਰ ਹਕਾਰ। ਸੋ ਧਾਰ ਬਿਦਾਰ ਸਭੈ ਦਲ ਦੀਨੋ। ਦੈਤ ਘਨੇ ਰਨ ਮਾਹੇ ਹਨੇ ਲਖ ਸਰੋਨ ਸਨੇ ਕਵ ਇਉ ਮਨ ਚੀਨੋ। ਜਿਉ ਖਗ ਰਾਜ ਬਡੋ ਅਹਿ ਰਾਜ ਸਮਾਜ ਕੈ ਕਾਟ ਕਤਾ ਕਰ ਲੀਨੋ। ਦੋਹਰਾ। ਦੇਵੀ ਮਾਰੇ ਦੈਤ ਬਹੁ ਪ੍ਰਬਲ ਨਿਬਲ ਸੇ ਕੀਨ, ਸ਼ਸਤਰ ਧਾਰ ਕਰ ਕਰਨ ਮੈਂ ਚਮੂ ਚਾਲ ਕਰ ਦੀਨ। ਭੱਜੀ ਚਮੂ ਮਹਿਖਾਸੁਰੀ ਤੱਕੀ ਸਰਨ ਨਿਜ ਈਸ, ਧਾਇ ਜਾਏ ਤਿਨ ਇਉ ਕਹਿਓ ਹਨਿਓ ਪਦਮ ਭਟ ਬੀਸ। ਸੁਨ ਮਹਿਖਾਸੁਰ ਮੂੜ ਮਤ ਮਨ ਮੈਂ ਉਠਿਓ ਰਿਸਾਏ, ਆਗਿਆ ਦੀਨੀ ਸੈਨ ਕੋ ਘੇਰੋ ਦੇਵੀ ਜਾਏ। ਸਵਈਆ। ਬਾਤ ਸੁਨੀ ਪ੍ਰਭ ਕੀ ਸਭ ਸੈਨੈ ਹੈ, ਸੂਰ ਮਿਲੇ ਇਕ ਮੰਤਰ ਕਰਿਓ ਹੈ। ਜਾਏ ਪਰੈ ਚਹੂੰ ਓਰ ਤੇ ਧਾਇ ਕੈ, ਥਾਟ ਇਹ ਮਨ ਮੱਧ ਕਰਿਓ ਹੈ। ਮਾਰ ਹੀ ਮਾਰ ਪੁਕਾਰ ਪਰੇ ਅਸ ਲੈ ਕਰ ਮੈਂ ਦਲ ਇਉ ਬਹਿ ਬਿਹਰਿਓ ਹੈ। ਘੇਰ ਲਈ ਚਹੂੰ ਓਰ ਤੇ ਚੰਡ ਸੋ ਚੰਦ ਮਨੋ ਪਰ ਵੇਖ ਪਰਿਓ ਹੈ। ਸਵਈਆ। ਦੇਖ ਚਮੂ ਮਹਿਖਾਸੁਰ ਕੀ ਕਰ ਚੰਡ ਕੁਵੰਡ ਪ੍ਰਚੰਡ ਧਰਿਓ ਹੈ। ਦਛਨ ਬਾਮ ਚਲਾਏ ਘਨੇ ਸਰ ਕੋਪ ਭਿਆਨਕ ਜੁਧ ਕਰਿਓ ਹੈ। ਭੰਜਨ ਭੇ ਅਰ ਕੇ ਤਨ ਤੇ ਛੁਟ ਸ਼ਰਵਣ ਸਮੂਹ ਧਰਾਨ ਪਰਿਓ ਹੈ। ਆਠ ਬੋ ਸਿੰਧ ਪਚਾਇਓ ਹੁਤੋ ਮਨੋ ਯਾਰਨ ਮੈਂ ਬਿਦ ਨੇ ਉਗਰਿਓ ਹੈ। ਦੋਹਰਾ। ਕੋਪ ਭਈ ਅਰ ਦਲ ਬਿਖੈ ਚੰਡੀ ਚੱਕਰ ਸੰਭਾਰ, ਏਕ ਮਾਰ ਕੈ ਦੁਐ ਕੀਏ ਦੁਐ ਤੇ ਕੀਨੇ ਚਾਰ। ਸਵਈਆ। ਇਹ ਭਾਂਤ ਕੋ ਜੁਧ ਕਰਿਓ ਸੁਨ ਕੈ ਕਵਲਾਸ ਮੈਂ ਧਿਆਨ ਛੁਟਿਓ ਹਰ ਕਾ। ਪੁਨ ਚੰਡ ਸੰਭਾਰ ਉਭਾਰ ਗਦਾ ਧੁਨ ਸੰਖ ਬਜਾਏ ਕਰਿਓ ਖਰਕਾ। ਸਿਰ ਸਤਰਨ ਕੇ ਪਰ ਚੱਕਰ ਪਰਿਓ ਛੁਟ ਐਸੇ ਬਹਿਓ ਕਰ ਕੇ ਬਰਕਾ। ਜਨ ਖੇਲਣ ਕੋ ਸਰਤਾ ਤਟ ਜਾਏ ਚਲਾਵਤ ਹੈ ਛਿਛਲੀ ਲੜਕਾ। ਦੋਹਰਾ। ਦੇਖ ਚਮੂ ਮਹਿਖਾਸੁਰੀ ਦੇਵੀ ਬਲਹਿ ਸੰਭਾਰ, ਕਛ ਸਿੰਘਹਿ ਕਛ ਚੱਕਰ ਸੋ ਡਾਰੇ ਸਭੈ ਸੰਘਾਰ। ਇਕ ਭਾਜੇ ਨਿਰਪ ਪੈ ਗਏ ਕਹਿਓ ਹਤੀ ਸਭ ਸੈਨ, ਇਉ ਸੁਨ ਕੈ ਕੋਪਿਓ ਅਸੁਰ ਚੜ ਆਇਓ ਰਨ ਐਨ।
ਸਵਈਆ। ਜੂਝ ਪਰੀ ਸਭ ਸੈਨ ਲਖੀ ਜਬ ਤਉ ਮਹਿਖਾਸੁਰ ਖੱਗ ਸੰਭਾਰਿਓ। ਚੰਡ ਪ੍ਰਚੰਡ ਕੇ ਸਾਮੁਹਿ ਜਾਏ ਭਿਆਨਕ ਭਾਲਕ ਜਿਉ ਭਬਕਾਰਿਓ। ਮੁਗਦਰ ਲੈ ਆਪਣੇ ਕਰ ਚੰਡ ਸੋ ਕੈ ਬਰ ਤਾ ਤਨ ਊਪਰ ਡਾਰਿਓ। ਜਿਉ ਹਨੂਮਾਨ ਉਖਾਰ ਪਹਾਰ ਕੋ ਰਾਵਨ ਕੇ ਉਰ ਭੀਤਰ ਮਾਰਿਓ। ਫੇਰ ਸਰਾਸਨ ਕੋ ਗਹਿ ਕੈ ਕਰ ਬੀਰ ਹਨੇ ਤਿਨ ਪਾਨ ਨ ਮੰਗੇ। ਘਾਇਲ ਘੂਮ ਪਰੇ ਰਨ ਮਾਹੇ ਕਰਾਹਤ ਹੈ ਗਿਰ ਸੇ ਗਜ ਲੰਗੇ। ਸੂਰਨ ਕੇ ਤਨ ਕਉਚਨ ਸਾਥ ਪਰੇ ਧਰ ਭਾਉ ਉਠੇ ਤਹ ਚੰਗੇ। ਜਾਨੋ ਦਵਾ ਬਨ ਮਾਝ ਲਗੇ ਤਹ ਕੀਟਨ ਭਛ ਕਉ ਦੌਰੇ ਭੁਜੰਗੇ। ਸਵਈਆ। ਕੋਪ ਭਰੀ ਰਨ ਚੰਡ ਪ੍ਰਚੰਡ ਸੋ ਪ੍ਰੇਰ ਕੇ ਸਿੰਘ ਧਸੀ ਰਨ ਮੈਂ। ਕਰ ਵਾਰ ਲੈ ਲਾਲ ਕੀਏ ਅਰ ਖੇਤ ਲੱਗੀ ਬੜਵਾਨਲ ਜਿਉ ਬਨ ਮੈਂ। ਤਬ ਘੇਰ ਲਈ ਚਹੁ ਓਰ ਤੇ ਦੈਤਨ ਇਉ ਉਪਮਾ ਉਪਜੀ ਮਨ ਮੈਂ। ਮਨ ਤੇ ਤਨ ਤੇਜ ਚਲਿਓ ਜਗ ਮਾਤ ਕੋ ਦਾਮਨ ਜਾਨ ਚਲੇ ਘਨ ਮੈਂ। ਫੂਟ ਗਈ ਧੁਜਨੀ ਸਗਰੀ ਅਸ ਚੰਡ ਪ੍ਰਚੰਡ ਜਬੈ ਕਰ ਲੀਨੋ। ਦੈਤ ਮਰੈ ਨਹਿ ਬੇਖ ਕਰੇ ਬਹੁ ਤਉ ਬਰਬੰਡ ਮਹਾਬਲ ਕੀਨੋ। ਚੱਕਰ ਚਲਾਏ ਦਇਓ ਕਰ ਤੇ ਸਿਰ ਸਤਰ ਕੋ ਮਾਰ ਜੁਦਾ ਕਰ ਦੀਨੋ। ਸ਼ਰੌਣਤ ਧਾਰ ਚੱਲੀ ਨਭ ਕੋ ਜਨ ਸੂਰ ਕੋ ਰਾਮ ਜਲਾਂਜਲ ਦੀਨੋ। ਸਵਈਆ। ਸਭ ਸੂਰ ਸੰਘਾਰ ਦਏ ਤਿਹ ਖੇਤ ਮਹਾ ਬਰਬੰਡ ਪ੍ਰਾਕਰਮ ਕੈ। ਤਹ ਸ਼ਰੌਣਤ ਸਿੰਧ ਭਇਓ ਧਰਨੀ ਪਰ ਪੁੰਜ ਗਿਰੇ ਆਸ ਕੈ ਧਮਕੈ। ਜਗਮਾਤ ਪ੍ਰਤਾਪ ਹਨੇ ਸੁਰ ਤਾਪ ਸੋ ਦਾਨਵ ਸੈਨ ਗਈ ਜਮ ਕੈ। ਬਹਰਉ ਅਰ ਸਿੰਧੁਰ ਕੇ ਦਲ ਪੈਠ ਕੈ ਦਾਮਨ ਜਿਉ ਦੁਰਗਾ ਦਮਕੈ। ਦੋਹਰਾ। ਜਬ ਮਹਿਖਾਸੁਰ ਮਾਰਿਓ ਸਭ ਦੈਤਨ ਕੋ ਰਾਜ। ਤਬ ਕਾਇਰ ਭਾਜੇ ਸਭੈ ਛਾਡਿਓ ਸਕਲ ਸਮਾਜ। ਕਬਿਤ। ਮਹਾਬੀਰ ਕਹਿਰੀ ਦੁਪਹਿਰੀ ਕੁਭਾਨ ਮਾਨੋ। ਦੇਵਨ ਕੇ ਕਾਜ ਦੇਵੀ ਡਾਰਿਓ ਦੈਤ ਮਾਰ ਕੈ। ਔਰ ਦਲ ਭਾਜਿਓ ਜੈਸੇ ਪਉਨ ਹੂੰ ਤੇ ਭਾਜੇ ਮੇਘ। ਇੰਦਰ ਦੀਨੋ ਰਾਜ ਬਲ ਆਪਨੋ ਸੁਧਾਰ ਕੈ। ਦੇਸ ਦੇਸ ਕੇ ਨਰੇਸ ਡਾਰੇ ਹੈ ਸੁਰੇਸ ਪਾਏ ਕੀਨੋ ਅਬ ਖੇਕ ਸੁਰ ਮੰਡਲ ਵਿਚਾਰ ਕੈ। ਈਹਾ ਭਈ ਗੁਪਤ ਪ੍ਰਗਟ ਜਾਏ ਤਹਾਂ ਭਈ ਜਹਾਂ ਬੈਠੇ ਹਰ ਹਰ ਅੰਬਰ ਕੋ ਡਾਰ ਕੈ। ਦੇਸ ਦੇਸ ਕੇ ਨਰੇਸ ਡਾਰੇ ਹੈ ਸੁਰੇਸ ਪਾਏ ਕੀਨੋ ਅਬ ਖੇਕ ਸੁਰ ਮੰਡਲ ਵਿਚਾਰ ਕੈ। ਈਹਾ ਭਈ ਗੁਪਤ ਪ੍ਰਗਟ ਜਾਏ ਤਹਾਂ ਭਈ ਜਹਾਂ ਬੈਠੇ ਹਰ ਹਰ ਅੰਬਰ ਕੋ ਡਾਰ ਕੈ। ਇਤ ਸ੍ਰੀ ਮਾਰਕੰਡੇ ਪੁਰਾਨੇ ਸ੍ਰੀ ਚੰਡੀ ਚਰਿਤਰ ਉਕਤ ਬਿਲਾਸ ਮਹਿਖਾਸੁਰ ਬਦਹ ਨਾਮ ਦੁਤੀਆ ਧਿਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।